ਹੱਥ ਚੱਕਿਆ ਸੀ, ਉਦੋਂ ਤੇ ਕੋਈ ਤੁਹਾਡੇ ਚ ਦੇਵੀ ਦੇਵਤਾ, ਕੋਈ ਪੀਰ ਫਕੀਰ ਪ੍ਰਵੇਸ਼ ਹੋਇਆ ਸੀ? ਹੋਇਆ ਸੀ ਜਾਂ ਨਹੀਂ?
ਨਹੀਂ ਜੀ, ਕੁਛ
ਹਾਂ ਜਾਂ ਨਹੀਂ ਆਇਆ ਸੀ? ਠੀਕ ਹੈ। ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਆ ਵੀ 10 ਲੋਕਾਂ ਨੂੰ ਮੈਂ ਉਠਾਉਣੀ ਹੈ, ਇੱਥੇ 50 ਬੈਠੇ ਆ।
ਨਹੀਂ, ਨਹੀਂ, ਦੇਖੋ।
ਤੁਸੀਂ ਕਹੀ ਨਾ ਇਹ ਗੱਲ? ਕਹੀ ਹੈ ਜੀ, ਕਹੀ ਹੈ, ਕਹੀ ਹੈ। ਮੁਕਰੋ ਨਾ, ਮੁਕਰੋ ਨਾ।
ਹਾਂਜੀ, ਠੀਕ ਹੈ, ਠੀਕ ਹੈ।
ਤੁਸੀਂ ਕਿਹਾ ਵੀ 50 ਜਣੇ ਬੈਠੇ ਆ, 10 ਲੋਕਾਂ ਨੂੰ ਉਠਾਉਣੀ ਹੈ। ਠੀਕ ਹੈ, 10 ਲੋਕਾਂ ਨੂੰ ਤੁਸੀਂ ਉਠਾ ਲਿਆ। ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾ। ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ, ਆਪਦੀ ਰਸਨਾ ਤੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਹਾਂ, ਜਦੋਂ ਕੋਈ ਅਸੀਂ ਕਹਿ ਦਿੰਦੇ ਹਾਂ ਆਪ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ, ਚਲੋ, ਧਰਮ ਦੇਖੋ ਕਿੰਨਾ ਪਿਆਰਾ ਹੈ।
ਕੋਈ ਨਾ, ਖੜੀ ਰਹਿਣ, ਖੜੀ ਰਹਿਣ।
ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ।
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਅਸੀਂ ਤਾਂ ਅੱਜ ਹੀ ਕਹਿੰਦੇ ਤੁਹਾਨੂੰ।
ਦੇਖੋ, ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ।
ਤੈਨੂੰ ਮੈਂ ਕਿਹਾ ਨਹੀਂ।
ਮੇਰੇ ਤੂੰ ਨਾ ਵਿੱਚ ਬੋਲ ਯਾਰ, ਕੌਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ ਜੇ ਤੂੰ ਵੀ ਲਾਉਂਦਾ ਤਾਂ।
ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰਦੇ ਹੋ, ਬੰਦ ਕਰੋਗੇ ਜਾਂ ਨਹੀਂ?
ਬਸ ਜੀ, ਬੰਦ।
ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ, ਅੱਜ ਸਾਡੇ ਘਰ ਆ ਗਏ ਹੋ, ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ।
ਠੀਕ ਹੈ। ਬਸ ਠੀਕ, ਬਸ ਠੀਕ ਆ।
ਠੀਕ ਹੈ, ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ, ਬਸ ਠੀਕ, ਠੀਕ ਆ, ਠੀਕ ਆ, ਬਸ ਬਸ ਠੀਕ ਆ ਜੀ।
ਬਸ। ਚਲੋ ਬਾਬਾ ਜੀ, ਵਾਹਿਗੁਰੂ ਜੀ ਕਾ, ਹਾਂਜੀ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਅਸੀਂ ਨਹੀਂ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਆ।
ਨਹੀਂ ਨਹੀਂ, ਤੁਸੀਂ ਸੰਗਤ ਨੂੰ ਕਹੋ ਵੀ ਨਹੀਂ ਨਹੀਂ, ਵੀ ਭਾਈ ਅੱਜ ਜਿਹੜੇ ਆ ਗਏ ਹੋ ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ,
ਅਸੀਂ ਕਹਾਂਗੇ।
ਬਸ ਠੀਕ।
ਬਸ ਠੀਕ ਆ, ਠੀਕ।
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ, ਸਾਡੇ ਵੱਲੋਂ ਕੱਟੇ ਪੂਜੀ ਚੱਲੋ।
ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇੱਕ
10 ਪਾਸ਼ੀ ਭੈਣ ਨੂੰ ਮਿਲੇ ਆ, ਇਹਨੇ ਆਪਣਾ ਸਾਰਾ ਜਿਹੜਾ ਬਾਇਓਡਾਟਾ ਹੈ, ਜੋ ਵੀ ਇਹਦੇ ਅੰਦਰ ਕੋਈ ਚੀਜ਼ ਨਹੀਂ ਸੀ, ਉਹਨੂੰ ਪਖੰਡਵਾਦ ਇਹਨੇ ਆਪਦਾ ਮੰਨਿਆ। ਸੋ ਭੈਣ ਨੇ ਸੰਗਤ ਨੂੰ ਵੀ ਬੇਨਤੀ ਕਰਤੀ ਹੈ ਵੀ ਸਾਡੇ ਘਰੇ ਕੋਈ ਪੁੱਛ ਨਹੀਂ ਨਿਕਲੂਗੀ, ਕੋਈ ਗੱਦੀ ਨਹੀਂ ਲੱਗੂਗੀ। ਸੋ ਇਹਨੇ ਭੈਣ ਨੇ ਗੱਦੀ ਦੇ ਉੱਪਰ ਨਾ ਇੱਕ ਉਹ ਧੂਣਾ ਲਾਇਆ ਕਿਸੇ ਬਾਬੇ ਦਾ ਸੀ, ਇਹਨੂੰ ਵੀ ਬੇਨਤੀ ਕੀਤੀ ਬਾਥਰੂਮ ਦੇ ਨਾਲ ਉਹ ਪੂਰਿਆ ਜਾਵੇ।